ਲੈ ਵੀ ਮਿੱਤਰੋ, ਮੱਝ ਲੱਤਾਂ ਮਾਰਦੀ ਆ, ਦੁੱਧ ਲੈ ਕੇ ਭੱਜਦੀ ਆ, ਜਾਂ ਫਿਰ ਤੁਹਾਡੇ ਪਸ਼ੂ ਦਾ ਬੱਚਾ ਮਰ ਗਿਆ, ਤਾਂ ਆਹ ਹੱਲ ਆ, ਟੀਕਾ ਲਾਉਣ ਦੀ ਲੋੜ ਨਹੀਂਗੀ, ਤਾਂ ਦੁੱਧ ਵੀ ਦੇਊਗੀ। ਤੇ ਇਹਦੇ ਬਾਰੇ ਬਾਈ ਤੋਂ ਆਪਾਂ ਜਾਣਕਾਰੀ ਲੈਣੇ ਆਗੇ। ਤੇ ਬਾਈ, ਕੀ ਚੀਜ਼ ਆ ਇਹ?
ਇਹ ਹੈਗਾ ਬਾਈ ਰੈਟ ਮਿਲਕ ਬੂਸਟਰ।
ਠੀਕ ਆ ਬਾਈ।
ਠੀਕ ਆ, ਇੱਕ ਲੀਟਰ ਦੀ ਪੈਕਿੰਗ ਆ ਗਈ।
ਹੂੰ
ਸੋਡੀ ਮੱਝ ਲੱਤਾਂ ਮਾਰਦੀ ਆ, ਦੁੱਧ ਨਹੀਂ ਲਾਉਂਦੀ, ਬੱਚਾ ਮਰ ਗਿਆ, ਬੱਚਾ ਭੁੱਲ ਗਈ, ਤਾਂ ਚੋਣ ਤੋਂ ਘੰਟਾ ਸੌ ਗ੍ਰਾਮ ਪਹਿਲਾਂ ਦਾਣੇ ਜਾਂ ਚੌਕਰ ਦੇ ਵਿੱਚ ਮਿਲਾ ਕੇ ਦੇ ਦਿਓ ਤੇ ਮੱਝ ਥੱਲੇ ਬਹਿ ਜਾ ਕੇ।
ਹੂੰ। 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 ਹੂੰ ਠੀਕ ਆ ਬਾਈ। ਟੀਕਾ ਲਾਉਣ ਦੀ ਲੋੜ ਨਹੀਂ ਬਾਈ?
ਮੈਂ ਕਿਹਾ ਬਾਈ, ਕਾਸੇ ਦੀ ਵੀ ਲੋੜ ਨਹੀਂ।
ਠੀਕ ਆ।
ਚੌਕਰ ਲੈ ਲਓ ਥੋੜਾ ਜਿਹਾ, ਵਿੱਚ ਪਾ ਲਓ ਸੌ ਗ੍ਰਾਮ ਦਵਾਈ ਤੇ ਮੂਹਰੇ ਮੱਝ ਦੇ ਧਰ ਦਿਓ, ਥੱਲੇ ਜਾ ਕੇ ਬਹਿ ਜਾਓ ਤੇ ਦੁੱਧ ਦੀ ਬਾਲਟੀ ਭਰ ਲਓ।
ਹਾਂ। ਠੀਕ ਆ ਬਾਈ।
ਦੋ ਚਾਰ ਘੁੱਟਾਂ ਦੁੱਧ ਦੀਆਂ ਫਾਲਤੂ ਹੋਣਗੀਆਂ ਬਾਈ, ਦੋ ਢਾਈ ਸੌ ਗ੍ਰਾਮ।
ਠੀਕ ਆ ਬਾਈ। ਤੇ ਜੇ ਕਿਸੇ ਨੇ ਮੰਗਵਾਉਣਾ ਬਾਈ ਇਹ?
ਜੇ ਕਿਸੇ ਨੇ ਮੰਗਵਾਉਣਾ ਤਾਂ ਨੰਬਰ ਸਕਰੀਨ ਤੇ ਆ, ਸੰਪਰਕ ਕਰ ਲੈ, ਘਰੇ ਪਹੁੰਚ ਜੂ ਕੋਰੀਅਰ ਹੋ ਕੇ।
ਠੀਕ ਆ ਬਾਈ। ਹੂੰ।
ਜੇ ਆ ਕੇ ਲਿਆਣਾ ਤਾਂ ਬਾਈ ਫੋਨ ਕਰ ਲਿਓ।
ਠੀਕ ਆ ਬਈ, ਫੋਨ ਕਰਕੇ ਜਰੂਰ ਆਇਓ ਬਈ ਮਿੱਤਰੋ, ਜੇਕਰ ਪਸ਼ੂ ਮਿਲਦਾ ਨਹੀਂਗਾ, ਲੱਤਾਂ ਲੁੱਤਾਂ ਮਾਰਦਾ ਜਾਂ ਦੁੱਧ ਲੈ ਕੇ ਭੱਜ ਜਾਂਦਾ, ਬੱਚਾ ਮਰ ਗਿਆ, ਉਦੋਂ ਕੰਮ ਕਰੂ ਇਹ।
ਬਿਲਕੁਲ। ਤੇ ਇਹ ਇਹ ਬਾਈ ਐਡਵਾਂਸ ਹੀ ਬੁਕਿੰਗ ਰਹਿੰਦੀ ਆ, ਬੁਕਿੰਗ ਦੇ ਵਿੱਚ ਨੇ, ਜਲਦੀ ਜਲਦੀ ਆਰਡਰ ਕਰ ਲਓ ਲੈਣਾ ਤੇ ਫੇਰ ਨਾ ਕਹੋ ਵੀ ਅਸੀਂ ਰਹਿ ਗਏ।
ਹੂੰ ਹੂੰ ਲਿਮਟਿਡ ਸਟਾਕ ਆ ਮਿੱਤਰੋ, ਜਲਦੀ ਬੁੱਕ ਕਰਕੇ ਤੁਸੀਂ ਮੰਗਵਾ ਸਕਦੇ ਹੋ ਘਰੇ ਬੈਠੇ।